ਚਲੋ ਠੀਕ ਹੈ ਜੀ, ਬਾਕੀ ਮਿਲਦੇ ਹਾਂ ਫੇਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਭੈਣ ਭਰਾ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਸਾਡੇ ਨਾਲ ਜੁੜੇ ਹੋਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣਾ ਤੁਸੀਂ ਸਹਿਯੋਗ ਦੇ ਰਹੇ ਸਾਡਾ ਤੇ ਆਪਣੇ ਬਲੌਗ ਵੀ ਚੱਲ ਰਹੇ ਹੈ ਤੇ ਇੱਦਾਂ ਹੀ ਸਹਿਯੋਗ ਦਿੰਦੇ ਰਹੋ। ਤੁਸੀਂ ਸਾਨੂੰ ਇੱਥੇ ਤੱਕ ਲੈ ਕੇ ਆਏ, ਤੁਸੀਂ ਅੱਗੇ ਲੈ ਕੇ ਜਾਣਾ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਜਿਹੜੇ ਭੈਣ ਭਰਾ ਆਪਣੇ ਬਲੌਗ ਨੂੰ ਫੁੱਲ ਵਾਚ ਕਰਕੇ ਲਾਈਕ ਸ਼ੇਅਰ ਕਮੈਂਟ ਕਰਦੇ ਨਾ, ਸੋਹਣੇ ਸੋਹਣੇ ਕਮੈਂਟ ਕਰਦੇ, ਉਹਨਾਂ ਨਾਲ ਅਸੀਂ ਬਹੁਤ ਮੋਟੀਵੇਸ਼ਨ ਹੁੰਦੇ। ਜਾਂ ਕੋਈ ਅਸੀਂ ਕੰਮ ਕਰਨਾ, ਤੁਹਾਡੇ ਤੋਂ ਸਲਾਹ ਲੈਂਦੇ, ਤੁਸੀਂ ਬਹੁਤ ਸੋਹਣਾ ਕਮੈਂਟ ਕਰਕੇ ਨਾ ਇੱਕ ਪਿਆਰਾ ਜਿਹਾ ਸਾਨੂੰ ਸਲਾਹ ਦੇ ਦਿੰਦੇ। ਅਸੀਂ ਬਹੁਤ ਉਹਦੇ ਬਾਰੇ ਸੋਚ ਕੇ ਵੀ ਦੇਖੋ ਸਾਡੀ ਫੈਮਿਲੀ ਹੈ, ਸਾਡੀ ਫੈਮਿਲੀ ਜੁੜੀ ਵੀ ਸਾਡੇ ਨਾਲ, ਸਾਡਾ ਬਹੁਤ ਸਹਿਯੋਗ ਕਰਦੇ ਤੁਸੀਂ। ਅਸੀਂ ਵੀ ਸਲਾਹ ਕਰਦੇ ਹੁੰਦੇ ਹਾਂ, ਗੱਲਾਂ ਕਰਦੇ ਹੁੰਦੇ ਬੈਠੇ ਕਈ ਵਾਰ ਵੀ ਦੇਖ ਲਓ ਆਪਣੇ ਭੈਣ ਭਰਾ, ਕਿਉਂਕਿ ਦੇਖੋ ਜਿੰਨੇ ਤਰ੍ਹਾਂ ਦੇ ਭੈਣ ਭਰਾ ਆਪਣੇ ਨਾਲ ਜੁੜੇ ਵੇ, ਜਿੰਨੇ ਵੱਧ ਤੋਂ ਵੱਧ ਜੁੜੇ ਵੇ, ਉਨੇ ਤਰ੍ਹਾਂ ਦੇ ਦਿਮਾਗ ਹੈ ਤੇ ਸਾਡੀ ਤਾਂ ਬਹੁਤ ਹੈਲਪ ਕਰ ਰਹੇ ਤੁਸੀਂ। ਚਲੋ ਠੀਕ ਹੈ ਜੀ, ਹੁਣ ਨਾਲ ਬਣੇ ਰਹੋ। ਤੁਹਾਨੂੰ ਪਤਾ ਹੀ ਵੀ ਕੱਲ੍ਹ ਅਸੀਂ ਗਏ ਤੇ ਜੀ ਬਾਈ ਬਲੇਜ਼ਰ ਜੇ ਲੈ ਕੇ ਆਉਣੇ ਤੇ ਤੇ ਮਨਜੀਤ ਨੇ ਵੀ ਇੱਕ ਦੋ ਸਮਾਨ ਲਿਆਉਣਾ ਤਾਂ ਉੱਤੇ ਉਹ ਲਿਆਏ। ਤੇ ਅੱਜ ਜੀ ਹੁਣ ਤੁਹਾਨੂੰ ਪਤਾ ਹੈ ਵੀ ਆਪਣਾ ਅਖੰਡ ਪਾਠ ਆਰੰਭ ਹੋਇਆ ਵਾ ਵਿਆਹ 'ਚ, ਉਹ ਵੀ ਮੈਂ ਤੁਹਾਨੂੰ ਸਵੇਰ ਬਲੌਗ ਦਊਂਗਾ ਜੀ ਦੋ ਕੁ ਮਿੰਟ ਦਾ ਅੱਜ ਸ਼ਾਮ ਨੂੰ। ਤੇ ਇਹ ਬਲੌਗ ਤੁਹਾਨੂੰ ਲੇਟ ਆਇਆ ਜੀ, ਅੱਜ ਤੁਹਾਨੂੰ ਮਿਲੂਗਾ ਰਾਤ ਦੇ ਨੌ ਦਸ ਵਜੇ। ਤੇ ਵੱਧ ਚੜ੍ਹ ਕੇ ਸਹਿਯੋਗ ਕਰਨਾ ਜੀ ਤੇ ਉਹਦੇ 'ਚ ਤੁਹਾਨੂੰ ਦਿਖਾਉਂਗੇ ਵੀ ਕਿੰਨੀ ਸੋਹਣੀ ਡੈਕੋਰੇਸ਼ਨ ਤੇ ਕਿਆ ਚੱਲ ਰਿਹਾ, ਕਿਉਂਕਿ ਹੁਣ ਤਾਂ ਇੱਕ ਦੋ ਦਿਨ ਤੇ ਕੱਲ੍ਹ ਤੋਂ ਅਖੰਡ ਪਾਠ ਆਰੰਭ ਹੋਇਆ ਵਾ, ਸਾਰੇ ਆਪਾਂ ਆਪੇ ਕੰਮ ਕਰ ਰਹੇ ਤੇ ਅੱਜ ਅੱਜ ਸ਼ਾਮ ਤੋਂ ਹਲਵਾਈਆਂ ਨਾਲ ਆ ਜਾਣਾ, ਹੁਣ ਕੰਮ ਚੱਲਣਾ। ਚਲੋ ਠੀਕ ਹੈ, ਹੁਣ ਤੁਸੀਂ ਨਾਲ ਬਣੇ ਰਹੋ, ਗੱਲਬਾਤ ਕਰਾਉਂਦੇ ਮਨਜੀਤ ਉਹਨਾਂ ਨਾਲ ਤੇ ਕਿਆ ਕੁਛ ਆ। ਅੱਜ ਚੱਲੇ ਮੁੱਲਾਂਪੁਰ ਨੂੰ, ਅੱਜ ਸ਼ੋਪਿੰਗ ਲਾਸਟ ਹੈ ਜੀ, ਅੱਜ ਮੁੱਲਾਂਪੁਰ ਚੱਲੇ ਸ਼ੋਪਿੰਗ ਕਰਨ, ਵੀ ਕੀ ਕੀ ਲੈ ਕੇ ਆਉਣਾ ਉਹ ਤੁਹਾਡੇ ਨਾਲ ਗੱਲਬਾਤ ਕਰੂੰਗੇ। ਬਣੇ ਰਹੋ ਜੀ ਬਲੌਗ ਦੇ ਨਾਲ। ਲਓ ਜੀ, ਸਭ ਤੋਂ ਪਹਿਲਾਂ ਤਾਂ ਦੇਖੋ ਆਪਣੇ ਬੂਟੇ ਚਲੋ ਹੋ ਗਏ ਜੀ ਠੀਕ ਠੀਕ ਹੁਣ, ਪਰ ਮੈਨੂੰ ਐਂ ਲੱਗ ਰਿਹਾ ਵੀ ਇਹ ਬੂਟਾ ਆਪਣਾ ਉੱਕਣਾ ਨਾ ਚੱਲ ਨਹੀਂ ਰਿਹਾ, ਇਹ ਢਿੱਲੇ ਜਿਹੇ ਪੱਤੇ, ਇਹਦੇ ਨਾਲੇ ਪਾਣੀ ਵੀ ਪਾਇਆ ਵਾ, ਇਹ ਦੇਖੋ ਖਣੀ ਉਹ ਬੈਂਡ ਹੋ ਗਏ, ਢਿੱਲਾ ਜਿਹਾ ਪੈ ਗਿਆ ਬੂਟਾ ਕੁਛ। ਚਲੋ ਦੇਖੂਗੇ ਇਹਨੂੰ ਹੁਣ ਵਿਆਹ ਤੇ ਬਾਅਦ, ਨਹੀਂ ਕੋਈ ਇਹਦਾ ਇੰਜੈਕਸ਼ਨ ਟੀਕਾ ਲਗਾਵਾਂਗੇ, ਕੋਈ ਦਵਾਈ ਰੇਹ ਦਵਾਈ ਦਵਾਈ ਬਟਾ ਗੇਰਾਂਗੇ ਇਹਦੇ 'ਚ। ਤੇ ਬਹੁਤ ਵਧੀਆ ਬਣ ਗਿਆ ਜੀ, ਪੈਸਾ ਵੀ ਬਹੁਤ ਲੱਗ ਰਿਹਾ। ਅੱਜ ਅਸੀਂ ਸਮਾਨ ਉਹ ਵੀ ਲਿਆਏ ਜੀ ਆਪਣਾ, ਹੋਰ ਲਿਆਏ। ਦੇਖੋ ਇੱਕ ਤਾਂ ਉਹ ਲਿਆਏ ਪਲੇਟ ਬਾਹਰਲੀ, ਉਹ ਵੀ ਚੇਂਜ ਕਰਨੀ ਸੁੱਚਾਂ ਵਾਲੀ ਆਪਾਂ ਨੇ। ਤੇ ਇੱਕ ਲੈ ਕੇ ਆਏ ਜੀ ਆਪਾਂ ਇਹ ਆਪਾਂ ਨੇ ਪਰਦੇ ਲਾਣੇ ਆ, ਇਹ ਪੈਪ ਲੈ ਕੇ ਆਏ ਸਟੀਲ ਦੇ, ਸਟੀਲ ਐਂਸ ਇਹਨੂੰ ਕਰੋਮੀ ਕਹਿੰਦੇ, ਜਿਹੜਾ ਚਮਕ ਜਿਹੇ ਵਾਲੇ ਪੈਪ ਹੁੰਦੇ। ਤੇ ਉਹ ਸਮਾਨ ਪਿਆ ਸਾਰਾ ਆਪਣਾ, ਇਹ ਸੁੱਚਾਂ ਸਾਚਾਂ ਜੋ ਵੀ ਹੈ ਹੋਰ ਨਵਾਂ ਸਮਾਨ ਤੇ ਵਿੱਚੇ ਲਾਟੂ ਲੂਟੂ ਜੀ। ਬਸ ਇੱਕ ਕਮੀ ਰਹਿ ਗਈ ਜੀ, ਇਹ ਮਿਲਦੇ ਨਾ ਨਹੀਂ ਮੁੱਲਾਂ ਪਰ ਸਾਰਾ ਗੇੜਾ ਨਹੀਂ ਤਾਂ ਅੱਜ ਸਵੇਰ ਦਾ ਜੱਸ ਕਰਨ ਨੂੰ ਸਕੂਲ ਛੱਡ ਕੇ ਪੇਪਰ ਵਾਸਤੇ ਫਿਰ ਉਹ ਕਰਿਆ ਏ। ਹਾਂਜੀ ਬਈ,
ਪਾਈ ਉਹਨੂੰ ਪਾ ਕੇ ਦਿਖਾਈ।
ਤੇ ਹਾਂ ਲਓ ਜੀ, ਹੁਣ ਚੱਲੇ ਹਾਂ ਅੱਜ ਮੁੱਲਾਂ ਪਰ। ਅੱਜ ਆਈ ਸ਼ੋਪਿੰਗ ਸਾਡੀ ਲਾਸਟ ਸ਼ੋਪਿੰਗ, ਜਿਹਦੇ ਵਿੱਚ ਇੱਕ ਮੇਰਾ ਸੈੱਟ ਆਉਣਾ, ਇੱਕ ਕਰਨ ਦਾ, ਬਸ ਮਨਜੀਤ ਦੇ ਪਹਿਲੇ ਹੀ ਪੂਰੇ। ਤੇ ਬਾਕੀ ਸਾਰੇ ਕੰਮ ਹੋ ਗਏ ਕਲੀਅਰ। ਤੇ ਕੱਲ੍ਹ ਨੂੰ ਬੁਲਾ ਲਿਆ ਆਪਾਂ ਨੇ ਸਵੇਰੇ, ਅੱਜ ਸ਼ਾਮ ਨੂੰ ਮਿਸਤਰੀ ਇਲੈਕਟ੍ਰੀਸ਼ਨ, ਉਸੀ ਤੇ ਪੈਪ ਲਵਾ ਦੇਣੇ ਇਹ ਪਰਦਿਆਂ ਵਾਲੇ, ਉਸੀ ਤੇ ਸਾਰਾ ਕੁਝ ਕਰਾ ਦੇਣਾ। ਪਰ ਇੱਕ ਚੀਜ਼ ਦੀ ਕਮੀ ਰਹਿ ਗਈ, ਇੱਧਰ ਵਾਲੇ ਜਿਹੜੇ ਕੰਧ 'ਚ ਲੱਗਣੇ ਉਹ ਤਾਂ ਲਿਆਏ ਆਪਾਂ ਆਪਣੀ ਮੋਲਡਿੰਗ ਜੀ, ਜਿਹੜੇ ਇੱਧਰ ਤੇ ਲਾਟੂ ਜੇ ਲੱਗਣੇ ਉਹ ਵੀ ਆ ਗਏ, ਪਰ ਜਿਹੜੇ ਇੱਧਰ 'ਚ ਟਿੱਕਣੀਆਂ ਜੇ ਵਿੱਚ ਪੈਪ ਨੇ ਫਸਣਾ ਉੱਪਰ ਟਾਈਟ ਹੋਣਾ, ਉਹ ਰਹਿ ਗਏ। ਉਹ ਤਿੰਨ ਪੀਸ ਆਣੇ, ਯਾਦ ਰੱਖਿਓ ਮੁੱਲਾਂ ਪਰ। ਤੇ ਹੋਰ ਬਾਈ ਮਨਜੀਤ
ਵਧੀਆ।
ਠੀਕ ਠਾਕ ਹੈ ਨਾ? ਲਓ ਜੀ, ਐ ਨਾ ਕਿਹੋ ਵੀ ਵਿਆਹ ਚੱਲ ਰਿਹਾ ਬਲੌਗ ਨਹੀਂ ਦੇ, ਅੱਜ ਤੁਹਾਨੂੰ ਦਊਂਗਾ ਦੋ ਤਿੰਨ ਮਿੰਟ ਦਾ ਸ਼ਾਮ ਨੂੰ ਆ ਕੇ, ਕਿਉਂਕਿ ਸਾਡੇ ਕੋਲੇ ਟਾਈਮ ਹੀ ਨਹੀਂ। ਸਵੇਰੇ ਕਰਨ ਦਾ ਪੇਪਰ, ਉਹ ਤੋਂ ਬਾਅਦ ਮੈਂ ਗਿਆਰਾਂ ਬਾਰਾਂ ਵਜੇ ਆਉਂਦਾ, ਉੱਧਰ ਕੰਮ ਕਰਾਨੇ ਮਾੜਾ ਮੋਟਾ, ਅਤੇ ਸਵੇਰੇ ਵੀ। ਅਤੇ ਹੁਣ ਕੱਲ੍ਹ ਨੂੰ ਮੇਲ ਹੈ ਹੈ ਨਾ। ਅੱਜ ਮੱਧ ਦਾ ਭੋਗ ਤਾਂ ਮੇਰੇ 'ਤੇ ਤਾਂ ਉਹ ਵੀ ਅਟੈਂਡ ਹੋਇਆ ਜਾ ਹੋਇਆ ਉੱਥੇ ਮੱਥਾ ਟੇਕਣ, ਇੰਨਾ ਮੈਂ ਅਟੈਂਡ ਨਹੀਂ ਕਰਿਆ ਵਿਆਹ ਨੂੰ। ਅਤੇ ਬਾਕੀ ਚਲੋ ਕੱਲ੍ਹ ਨੂੰ ਭੋਗ ਹੈ ਜੀ। ਅਤੇ ਬਾਕੀ ਹੁਣ ਤੜਕੇ ਨੂੰ ਉੱਠ ਜਾਂਦੇ ਸੀ ਚਾਰ ਪੰਜ ਵਜੇ, ਕਿਉਂਕਿ ਦੇਖੋ ਹੁਣ ਸਾਡੇ ਆਪਣੇ ਵਿੱਚ ਤੋਂ ਹੈ ਚਾਹੇ ਪਿੰਡ 'ਚ ਜਾਂ ਜਾਣਾ ਪੈਂਦਾ ਹੈ ਕਿ ਨਹੀਂ। ਅਤੇ ਲਓ ਜੀ, ਐਨ ਹੋ ਗਈ ਸਫਾਈ ਆਪਣਾ ਅਤੇ ਖੁੱਲ੍ਹਾ ਡੁੱਲਾ ਘਰ ਜਾ ਬਣ ਗਿਆ ਐਨ। ਅਤੇ ਬਾਕੀ ਆਪਣੇ ਬਹੁਤ ਸਾਰੇ ਭੈਣ ਭਰਾ ਕਹਿ ਰਹੇ ਆ, ਕਮੈਂਟ ਵੀ ਕਰ ਰਹੇ, ਕਹਿੰਦੇ ਬਹੁਤ ਸਾਨੂੰ ਸੁਝਾਅ ਦੇ ਵੇ ਆ ਜੀ, ਅਸੀਂ ਕਰੂੰਗੇ ਹੌਲੀ ਹੌਲੀ। ਲਓ ਜੀ, ਹੁਣ ਪਰਦਿਆਂ ਦਾ ਵੀ ਹੋ ਜਾਣਾ ਗੈਲੇ ਗੈਲ। ਇਲੈਕਟ੍ਰੀਸ਼ਨ ਕਹੇ ਨਹੀਂ ਕਰਦੇ, ਕਹਿੰਦੇ ਜੇ ਇੱਕ ਕੰਮ ਛੇੜਦੇ ਨਾ ਘਰ ਦਾ ਕੋਈ ਵੀ ਕਿਤੇ ਵੀ, ਤਾਂ ਉਹਦੇ ਗੱਲ ਦੋ ਤਿੰਨ ਊਂ ਨਿਕਲ ਆਉਂਦੇ, ਜਿਹਦੇ ਵਿੱਚ ਹੁਣ ਦੇਖ ਲੈ ਬਿਜਲੀ ਦਾ ਨਿਕਲਿਆ ਹੈ ਮਨਜੀਤ, ਹੋਲਡਰ ਵੀ ਲੱਗਣੇ ਹੈ ਕਿ ਨਹੀਂ, ਇਹ ਚੱਕਰ ਹੈ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਕਈ ਸਾਡੇ ਨਾ ਸਬਸਕ੍ਰਾਈਬਰ ਮਨਜੀਤ ਕਹਿ ਰਹੇ, ਕਹਿੰਦੇ ਵੀ ਜਿਹੜੇ ਦੋਏ ਕੂਲਰ ਆ ਉਹਨੂੰ ਚੱਕ ਕੇ ਪੇਟੀ 'ਤੇ ਰੱਖ ਦਵਾਂ, ਜਗ੍ਹਾ ਖੁੱਲ੍ਹ ਜਾਣੀ ਉੱਥੇ। ਜਿੱਦਾਂ ਇਹ ਟੈਂਕੀ ਦੇਖੋ ਅਸੀਂ ਬਾਹਰ ਲਿਆਏ ਟੈਂਕੀ, ਇੱਥੇ ਹੀ ਫਿੱਟ ਕਰੂੰਗੇ ਇਹਨੂੰ। ਅਤੇ ਬਾਕੀ ਇੱਕ ਕੱਲ੍ਹ ਨੂੰ ਹੋਰ ਕੰਮ ਕਰਾਉਣਾ ਮਨਜੀਤ, ਯਾਦ ਰੱਖੀ। ਹੁਣ ਮੇਰੀ ਸਲਾਹ ਇਹ ਬਣਦੀ, ਦੇਖੋ ਜਿਹੜੀ ਮੇਨ ਤਾਰ ਆ ਰਹੀ ਨਾ, ਹਾਂ ਹਾਂ ਮੇਨ ਤਾਰ ਆ ਰਹੀ ਨਾ, ਇਹ ਥੱਲੇ ਨੂੰ ਗਿਰੀ ਵੀ, ਇਹਨੂੰ ਨਾ ਜੀ ਉੱਪਰ ਨੂੰ ਫਸਾ ਕੇ, ਨਾਲੇ ਇੱਥੇ ਤੇ ਆ ਜਿਹੜੀ ਵਾਧੂ ਤਾਰ ਹੈ ਉਹ ਕਟਵਾ ਦੇਣੀ।
ਹਾਂ, ਤੇ ਨਹੀਂ ਹੈਗਾ। ਚੱਲ ਹੁਣ।
ਇਹ ਬਕਸਾ ਪੱਟ ਕੇ ਇਹ ਵੀ ਬਾਅਦ 'ਚ ਇਹ ਦੇਖੋ ਚੰਗਾ ਨਹੀਂ ਲੱਗ ਰਿਹਾ, ਇਹ ਵੀ ਆਪਾਂ ਨੇ ਤਾਰਾਂ ਵਾਧੂ ਕਢਾ ਕੇ ਨਾ ਇਹ ਬ ਖਾਲੀ ਕਰਾ ਕੇ ਇਹਨੂੰ ਪੇਂਟ ਕਰਾਉਣਾ। ਚੱਲ ਬਈ ਕਰਨਾ, ਆ ਜਾ ਨੀਚੇ ਆ ਜਾਓ ਫਿਰ, ਚਲੋ ਆ ਜਾ ਆ ਜਾ ਪੁੱਤ ਆ ਜਾ ਆ ਜਾ। ਹੋਰ ਬਾਈ ਮਨਜੀਤ ਫਿਰ ਚੱਲੀਏ ਹੁਣ?
ਚਲੋ ਮੈਂ ਤਾਂ ਛੱਬੀ ਤਰੀਕ ਨੂੰ ਕੰਮ ਕੋਈ ਨਹੀਂ ਲੋਟ।
ਮੈਂ ਤਾਂ ਐਂ ਕਹਿੰਦਾ ਤਾ, ਮੈਂ ਤਾਂ ਮਨਜੀਤ ਐਂ ਕਹਿੰਦਾ ਤਾ ਵੀ ਆਪਾਂ ਦਾ ਇੱਕ ਕੰਮ ਹੈ ਉਹ ਯਾਦ ਰੱਖੀ, ਮਹਾ ਲੇਕ ਆਉਣਾ ਜਿਹੜਾ। ਵਿਊ ਚੈੱਕ ਕਰੋ ਜੀ ਬਾਹਰ ਦਾ। ਅਤੇ ਹੁਣ ਅਸੀਂ ਅੱਜ ਜਾਇਆ, ਮੈਂ ਮੈਂ ਕਿਆ ਕਹਿਣ ਲੱਗਿਆ ਤਾਂ ਮਨਜੀਤ ਤੈਨੂੰ, ਹਾਂ ਕੱਲ੍ਹ ਬਾਈ 'ਚ ਗਏ ਤੇ ਆ ਕੇ ਜੀ ਤੁਹਾਨੂੰ ਨਾ ਅੱਜ ਜਦੋਂ ਵੀ ਹੁਣ ਵਾਪਸੀ ਆ ਗਏ ਈਸੀ ਬਲੋਗ 'ਚ ਤੁਹਾਨੂੰ ਉਹ ਵੀ ਦਿਖਾਣਾ ਕਿਆ ਕੁਛ ਲਿਖ।
ਮੈਂ ਉਹੀ ਪੁੱਛਣਾ ਸੀਗਾ, ਮੈਂ ਕਿਹਾ ਵੀ ਐਹੀ ਸ਼ਰਟਾਂ ਲਿਆ ਲੈਣੀਆਂ ਸੀਗਾ।
ਐਦਾਂ ਨਹੀਂ, ਤੂੰ ਬਲੇਜ਼ਰ ਗੈਲ ਚੱਕ ਲੈ ਦੋਏ, ਮੇਰਾ ਵੀ ਕਰਨ ਦਾ ਉਹ ਗੈਲ ਮਿਲਾ ਦੂੰਗੇ ਵੀ ਆਹ ਠੀਕ ਦੇਖੀ ਤੈਨੂੰ ਬਹੁਤ ਸੌਖਾ ਰਹਿ ਜਾਣਾ ਵੀ ਆਹ ਚੱਲੂ ਇਹਦੇ ਗੈਲ ਆਹ ਚੱਲੂ, ਠੀਕ ਨਹੀਂ। ਹੁਣ ਇੱਕ ਸੈੱਟ ਹੈ ਇਹ ਵਿਆਹ ਵਾਸਤੇ, ਲਾਸਟ ਆਪਣਾ ਬਰਾਤ ਵਾਲੇ ਦਿਨ ਦੇ ਲੈਣੇ ਹੈ ਬਲੇਜ਼ਰ ਪਾਣੇ, ਉਹਨਾਂ ਗੈਲ ਉੱਥੀ ਤੇ ਮਿਲਾ ਲਿਆ ਨੇ ਕਿਹੜੀ ਸ਼ਰਟ ਲੱਗਣੀ ਗੱਲ ਹੈ ਕਿ ਨਹੀਂ। ਖੋਲ ਲੋ, ਲਿਆ ਮੈਂ ਖੋਲਾਂ ਦਵਾਂ ਦਵਾਂ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਮਿਲਦੇ ਜਾਂਦੇ ਵੇ ਗੱਲਬਾਤ ਕਰਦੇ। ਘਰ ਤਾਂ ਵਧੀਆ ਲੱਗਣ ਲੱਗ ਗਈ ਹੈ ਨਾ। ਅਤੇ ਬਹੁਤ ਧੰਨਵਾਦ ਹੈ ਜੀ ਆਪਣੇ ਭੈਣਾਂ ਅਤੇ ਭਰਾਵਾਂ ਦਾ ਜਿਹੜੇ ਇੱਧਰ ਵੀ ਯਾਰ ਬਾਹਰ ਤੋਂ ਬਹੁਤ ਜੁੜੇ ਵੇ, ਇੱਧਰ ਤੋਂ ਵੀ ਸਾਰੇ ਸਾਨੂੰ ਕਹਿ ਰਹੇ ਵੀ ਬਹੁਤ ਵਧੀਆ ਘਰ ਬਣ ਗਿਆ ਹੁਣ। ਚਲੋ ਠੀਕ ਹੈ ਜੀ।
ਚਲੋ ਠੀਕ ਹੈ ਜੀ, ਬਸ ਹੁਣ ਚੱਲਦੇ ਹਾਂ। ਤੇ ਇਹ ਬਲੌਗ ਤੁਹਾਨੂੰ ਬਹੁਤ ਵਧੀਆ ਬਣਨ ਵਾਲਾ, ਇਹਦੇ 'ਚ ਤੁਹਾਨੂੰ ਸਭ ਕੁਝ ਦਿਖਾਵਾਂ।
ਉਹ ਇਹਦੇ ਵਾਲਾ ਤਾਂ ਉੱਧਰ ਪਿਆ ਏ, ਜਾ ਫੜ ਲੈਣਾ।
ਜਾ ਤੂੰ ਕਰਨਾ ਆਪਣੇ ਵਾਲਾ ਫੜ ਕੇ ਲੈ ਕੇ ਇਹਨੂੰ ਦੂਆ ਵੀ ਦੇ ਦੇ। ਚਲੋ ਠੀਕ ਹੈ ਜੀ, ਫੇਰ ਮਿਲਦੇ। ਇਹ ਬਲੇਜ਼ਰ ਲਿਆਂਦਾ ਮੈਂ ਆਪਣੇ ਵਾਸਤੇ ਜੀ, ਤੇ ਬਾਕੀ ਜੀ ਬਹੁਤ ਫਰਕ ਪੈ ਗਿਆ ਸੀ। ਪੰਜ ਛੇ ਸਾਲ ਪਹਿਲਾਂ ਬਲੇਜ਼ਰ ਲਿਆਏ ਤੇ ਜਦ ਪੰਦਰਾਂ ਸੌ ਦਾ ਆਇਆ ਤਾ ਜੀ ਮੇਰਾ, ਇਹ ਨਵਾਂ ਆਇਆ ਜੀ, ਹੁਣ ਕੱਪੜਾ ਨਵਾਂ ਚੱਲਿਆ ਜੀ ਇਹ। ਤੇ ਬਾਕੀ ਜੀ ਗੱਲਬਾਤ ਇਸ ਤਰ੍ਹਾਂ ਮਨਜੀਤ, ਹੁਣ ਕਿੰਨੇ ਦਾ ਤਾਂ ਇੱਕ ਦਾ ਅਠਾਈ ਸੌ ਰੁਪਈਆ ਮੰਗਿਆ ਉਹਨਾਂ ਨੇ ਬਾਈ ਚੋਂ, ਬਾਈ ਸੈਕਟਰ ਚੋਂ ਚੰਡੀਗੜ੍ਹ। ਤੇ ਹੁਣ ਤੁਸੀਂ ਹਿਸਾਬ ਲਾ ਲਓ, ਇਹਦੇ ਗੈਲ ਤਾਂ ਇਹ ਤਾਂ ਬਹੁਤ ਪਸੰਦ ਕਰਿਆ ਜੀ ਕਲਰ ਸਾਰਿਆਂ ਨੇ, ਕਹਿੰਦੇ ਬਹੁਤ ਵਧੀਆ ਇਹ। ਤੇ ਬਾਕੀ ਹੁਣ ਹੋਰ ਤਰ੍ਹਾਂ ਦੇ ਲੱਗ ਗਏ ਆਉਣ, ਮੈਂ ਤੁਹਾਨੂੰ ਦੋ ਪਏ ਹੋਰ ਦੂਜੇ ਉਹਨਾਂ ਦੇ, ਆਪਣੇ ਹਰਦੀਪ ਉਹਨਾਂ ਦੇ, ਆਪਣੇ ਹਰਮਨ ਦਾ ਤੁਹਾਨੂੰ ਉਹ ਦਿਖਾ ਦਿੰਦਾ। ਇਹ ਹਰਮਨ ਵਾਸਤੇ ਲਿਆ ਜੀ, ਕਿੰਨਾ ਵਧੀਆ, ਇਹ ਵੀ ਠੀਕ ਹੈ। ਇਹ ਸਾਰੇ ਅਲੱਗ-ਅਲੱਗ ਡਿਜ਼ਾਇਨ ਹੈ ਜੀ, ਅਲੱਗ-ਅਲੱਗ ਕੱਪੜਾ, ਮਤਲਬ ਡਿਜ਼ਾਇਨ ਵੀ ਕਲਰ ਵੀ। ਇਹ ਦੂਜਾ ਜੀ ਆਪਣੇ ਚਾਚੇ ਦੇ ਮੁੰਡੇ ਦਾ, ਹਰਮਨ ਦੇ ਡੈਡੀ ਦਾ ਇਹ ਹੈ ਜੀ। ਤੇ ਆਪਣਾ ਇਹ ਹੈ ਜੀ, ਤੇ ਇਹ ਹਰਮਨ ਦਾ।
ਉਹਨਾਂ ਨੂੰ ਉਹ ਦੇਣੇ ਚਾਹੀਦੇ ਤੇ ਨਾਲ ਟੰਗਣੇ ਵਾਲੇ।
ਹਾਂ, ਉਹ ਦੰਦੇ ਤੇ ਪਹਿਲਾਂ, ਹੁਣ ਨਹੀਂ। ਸਾਰਾ ਕੁਝ ਉਹਦੇ ਉੱਪਰ ਕਵਰ ਵੀ ਹੁੰਦਾ ਤਾ ਮਨਜੀਤ, ਹਨਾ, ਲਿਫਾਫੇ ਜਿਹੇ 'ਚ ਪਾ ਕੇ
ਉਹ ਤਾਂ ਦੇਣਾ ਚਾਹੀਦਾ ਤਾਂ ਉਹਨਾਂ ਨੂੰ।
ਗੈਲੇ ਹੈਂਡ ਕਿਆ ਕਹਿੰਦੇ ਉਹਨਾਂ ਨੂੰ ਜਿਹੜੇ ਆਪਾਂ ਟੰਗਦੇ, ਉਹਨਾਂ ਨੂੰ ਕਿਆ ਕਹਿੰਦੇ ਜਿਹੜੇ ਇਹਦੇ ਵਿੱਚ ਫਸਾ ਕੇ ਟੰਗਦੇ ਨੇ, ਹੈਂਗਰ ਗੈਲ ਹੁੰਦਾ ਤਾ ਜੀ।
ਚੱਲ ਹੁਣ ਇਹਨਾਂ ਨੂੰ ਆਪ ਹੀ ਕਰੂੰਗੀ, ਮੇਰੇ ਕੋਲ ਟਾਈਮ ਨਹੀਂ। ਹੈਂਗਰ।
ਚਲੋ ਇਹ ਤੁਹਾਨੂੰ ਦਿਖਾਤਿਆ ਕੱਲ੍ਹ ਕਿਆ ਲੈ ਕੇ ਆਏ। ਬਾਕੀ ਮੇਰੀਆਂ ਭੈਣਾਂ ਨਾ ਪਿੱਛਾ ਰਹਿ ਜਾਵੇ ਜੀ, ਭੈਣਾਂ ਦੀ ਜਿਹੜੀ ਉਹ ਮੈਂ ਕਹਿੰਦਾ ਉਹ ਹਾਂ ਮੇਰੀਆਂ ਭੈਣਾਂ ਦੇਖ ਲਓ ਜੀ।
ਮੰਮਾ ਤਾਂ ਉਧਰ ਮਹਿੰਦੀ ਲਵਾਉਣ ਗਈ ਹੋਈ।
ਮਨਜੀਤ ਦੀ ਜੁੱਤੀ ਇਹ ਆਈ ਹੈ ਜੀ,
ਮਹਿੰਦੀ ਲਵਾਉਣ ਵਾਲੀ।
ਨਹੀਂ, ਮੈਂ ਨਹੀਂ ਲਾਉਣਾ, ਮੇਰਾ ਕੋਲ ਕਿਹੜਾ ਟਾਈਮ ਹੈ ਹਾਂ।
ਕਿਉਂਕਿ ਦੇਖੋ ਉਹ ਤਾਂ ਮੈਂ ਦਿਖਾਤੇ ਆਪਣੇ ਕੱਪੜੇ। ਮਨਜੀਤ ਕੱਲ੍ਹ ਜੁੱਤੀ ਲੈ ਕੇ ਆਈ ਇੱਕ ਆਹ। ਮਨਜੀਤ ਕਿੰਨੇ ਦੀ ਆਈ ਤੀ ਜੁੱਤੀ ਇਹ? ਸੱਤ ਸੌ ਦੀ, ਛੇ ਸੌ ਦੀ।
ਛੇ ਸੌ ਦੀ।
ਚਲੋ ਵਧੀਆ ਲੱਗਿਆ ਫਿਰ, ਹੈ ਨਾ। ਤੇ ਬਾਕੀ ਜੀ ਹਾਂਜੀ ਹਾਂ, ਸਾਡੇ ਰਿਸ਼ਤੇਦਾਰ ਉਹ ਬੁੱਗੇ ਉਹਨੇ ਵੀ ਲਾਗੇ ਕਹਿਣ ਵੀ ਅਸੀਂ ਲਵਾਉਣਾ ਵਾਲਪੇਪਰ, ਮੈਂ ਅੱਜ ਫੋਨ ਕਰਨਾ। ਬਾਕੀ ਆਪਣੇ ਸਬਸਕ੍ਰਾਈਬਰ ਕਈ ਪੁੱਛ ਰਹੇ ਆ ਭੈਣਾਂ ਵੀ, ਕਹਿੰਦੇ ਪਰ ਕਮਰੇ 'ਤੇ ਕਿੰਨਾ ਖਰਚਾ ਆਇਆ, ਵੀ ਇੱਕ ਕਮਰੇ 'ਤੇ ਕਿੰਨਾ ਖਰਚਾ ਆਉਂਦਾ। ਉਹਨਾਂ ਦੇ ਦੋ ਤਿੰਨ ਕਮਰੇ ਕੇ ਕਿਹਾ ਮੈਂ ਵੀ ਪਹਿਲਾਂ ਤਿੰਨ ਕਮਰੇ ਕਰਾਓ ਫਿਰ ਦੱਸੂਗੇ। ਤੇ ਅੱਜ ਹੁਣ ਫੋਨ ਕਰਕੇ ਮੈਂ ਐਸਟੀਮੇਟ ਲੈਣਾ ਹੈ, ਫਿਰ ਅਗਲੇ ਕਿਸੇ ਬਲੌਗ 'ਚ ਜ਼ਰੂਰ ਅਸੀਂ ਦੱਸੂਗੇ ਵੀ ਇੱਕ ਪੇਪਰ ਵਾਲਪੇਪਰ ਇੱਕ ਕਮਰੇ 'ਚ ਲਾਉਂਦੇ ਤਾਂ ਕਿੰਨਾ ਖਰਚਾ ਆਉਂਦਾ ਬਾਰਾਂ ਬਾਈ ਬਾਰਾਂ 'ਤੇ। ਚਲੋ ਠੀਕ ਹੈ ਜੀ, ਹੁਣ ਅਸੀਂ ਲੇਟ ਹੋ ਰਹੇ, ਮਿਲਦੇ ਜਾ ਕੇ ਤੁਹਾਨੂੰ ਮੁੱਲਾਂ ਪਰੇ। ਠੀਕ ਨਹੀਂ ਬਾਈ? ਕਰਨਾ ਕਰਨਾ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਬਾਈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਐ ਸਵਾਰ ਕੇ ਬੁਲਾਈ ਕਰ, ਠੀਕ ਹੈ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ।
ਉਹ ਪਤਾ ਇੱਕ ਅੱਧਾ ਲਫਾਫਾ ਹੁੰਦਾ ਗਾ, ਐਡਾ ਲਫਾਫਾ।
ਇਹਦੇ ਗੱਲ ਹੋਰ ਵੀ ਟੋਰ ਬਣੂਗਾ। ਚਲੋ ਠੀਕ ਹੈ ਜੀ, ਮਿਲਦੇ ਫਿਰ ਜਾ ਕੇ ਅੱਗੇ ਹੀ। ਚੱਲ ਚੱਕ ਲਿਆ ਮਨਜੀਤ ਨੇ। ਕਰੋ ਜੀ ਚੈੱਕ ਵਿਆਹ ਵਾਲਾ ਘਰ।
ਅੰਤ ਨਾਲ ਹਮ ਰਾਮ।
ਹਿਰਦੇ ਨਾਨਕ ਚਿਤ ਧਿਆਇਆ, ਸਤਿਗੁਰ ਸੋ ਚਿਤ ਲਾਇ। ਤਿਨ ਕੀ ਦੁਖ ਭੁਖ ਹਉਮੈ ਵੱਡਾ ਰੋਗਿਆ, ਨਿਰੋਗ ਕਾਇ ਲਿਵ ਲਾਇ। ਗੁਣ ਗਾਵੈ ਗੁਣ ਉਚਰੈ, ਗੁਣ ਮੈਂ ਸਮੈ ਸਮਾਇ। ਨਾਨਕ ਗੁਰ ਪੂਰੇ ਤੇ ਪਾਇਆ, ਸਹਿਜ ਮਿਲਿਆ ਪਰਮ ਆਇ। ਮਨ ਮੁਖ ਮਾਇਆ ਮੋਹ, ਨਾਮ ਨ ਲਾਗੇ ਪਿਆਰ। ਕੂੜ ਕਮਾਵੈ ਕੂੜ ਪਰਣੈ, ਕੂੜ ਕਹੇ ਆਕਾਰ। ਨਿਕ ਮਾਇਆ ਗੁਣ ਸੰਜੇ ਅੰਤ ਹੋਇ ਸਜਾਇ। ਸਰਬ ਅੰਤ
ਲਓ ਜੀ, ਇਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਂਦੇ ਜਿੱਥੇ ਟੈਂਟ ਲੱਗਿਆ। ਇਹ ਘਰ ਤੋਂ ਬਾਹਰ ਤੋਂ ਆਪਣਾ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਆਹ ਲੰਗਰ ਹਾਲ ਹੈ ਜੀ ਉਰਾਂ। ਤੇ ਤੁਹਾਨੂੰ ਮੈਂ ਪਰਾਂ ਤੋਂ ਡੈਕੋਰੇਸ਼ਨ ਦਿਖਾ ਕੇ ਲਿਆਉਣਾ ਜੀ। ਪਹਿਲਾਂ ਤਾਂ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਇਹ ਮੂਹਰੇ ਲੰਗਰ ਹਾਲ ਹੈ ਜੀ, ਇਹ ਤੇ ਬੈਕ ਸਾਈਡ ਟੈਂਟ ਡੈਕੋਰੇਸ਼ਨ ਦਿਖਾ ਦਈਏ ਤੁਹਾਨੂੰ।
ਹਮੇ ਕਰਮ ਕਮਾਇਆ, ਗੁਰ ਫਸਾਈ ਉਬਰੈ,
ਤੇ ਇਸ ਤੋਂ ਬਾਅਦ ਬਲੌਗ ਆਊਗਾ ਤੁਹਾਨੂੰ ਬਟਨੇ ਦਾ ਸ਼ਾਮ ਵਾਲਾ, ਅੱਜ ਮੇਲ ਹੈ ਜੀ।
ਸਤਿਗੁਰ ਗੁਰ ਕਾ ਹਰਿ ਧਿਆਵਦਾ,
ਇੱਧਰ ਅਜੇ ਲੱਗ ਰਿਹਾ ਜੀ।
ਸਤਿਗੁਰ ਪਾਇ, ਸਤ ਸੰਗਤ ਸਤਿਗੁਰ ਸੇਵਕ,
ਤੇ ਭਾਵੇਂ ਵੀ ਦੇਖ ਕੇ ਆਉਂਗੇ ਜੀ ਬਣ ਕੇ ਕੁਛ ਰਿਹਾ ਜੇ।
ਮਿਲਾਇ।
ਠੀਕ ਹੈ ਜੀ। ਬਸ ਹੁਣ ਇੱਧਰ ਤਾਂ ਲੱਗ ਰਿਹਾ ਜੀ, ਅਜੇ ਤਿਆਰੀਆਂ ਹੋ ਰਹੀਆਂ।
ਗੁਰੂ ਕਾ ਨਾਮ ਕਰਾਇ, ਸਿੱਖੀ ਕਾ ਨਾਮ ਗੁਰ ਪੂਰਾ ਪਾਰ ਲਗਾਇ। ਗੁਰ ਸਿੱਖਾਂ ਦੀ ਹਰਿ ਤੂੜਦਾ, ਆ ਪਾਪੀ ਦੀ ਗਤ ਪਾਇ। ਪਰਮਾਤਮਾ ਹਰ ਸਭ ਲਿਖਿਆ, ਗੁਰੂ ਨਾਨਕ ਮਿਲਿਆ ਆਇ। ਜਮ ਕੰਕਰ ਮਾਰ ਲੜਾਇਆ, ਅਸਰ
ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਲੱਗੀ ਤੁਹਾਨੂੰ ਡੈਕੋਰੇਸ਼ਨ, ਵੀ ਟੈਂਟ ਦਾ ਕਿੱਦਾਂ ਹੈ, ਵੀ ਟੈਂਟ ਵਧੀਆ ਲੱਗਿਆ ਜੀ।
ਮੇਲ ਮਿਲਾਇਆ, ਗੁਰ
ਨਾਲੇ ਘਰ ਹੈ ਨਾ ਇੱਧਰ, ਬਹੁਤ ਵਧੀਆ ਹੋ ਗਿਆ ਜੀ।
ਜਿਨ ਵਿੱਚੋਂ ਪਰਖ ਜਗਾਇਆ, ਰਾਮ ਨਾਮ ਹਰਿ ਜਿਤ ਗਾਇ।
ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੁਝ ਬਣ ਰਿਹਾ। ਇਹ ਤਾਂ ਲੱਗਿਆ ਵੀ ਹੈ ਜੋ ਲੱਗਿਆ ਵਾ। ਜਲੇਬੀਆਂ ਲੱਗੀ ਵੀ ਜੀ ਬਣਨ। ਆਪਣਾ ਉਰੇ ਆ ਵਧੀਆ ਜੀ, ਸਾਰੇ ਪਿੰਡ ਲਈ ਵੀ ਲੰਗਰ ਹਾਲ ਸੋਹਣਾ ਬਣਿਆ ਵਾ ਡਬਲ। ਤੇ ਜੇ ਮੀਂਹ ਕਣੀ ਦਾ ਵੀ ਹੈ ਤਾਂ ਵੀ ਉਰੇ ਵਿਆਹ ਭੁਗਤਾ ਹੋ ਜਾਂਦਾ ਜੀ। ਤਿੰਨ ਚਾਰ ਸੌ ਬੰਦਾ ਦਾ ਅਰੇਂਜਮੈਂਟ ਹੈ ਜੀ। ਗਰਮਾ ਗਰਮ ਜਲੇਬੀ ਕਰੋ ਜੀ ਵੀ ਉਰੇ ਸਾਰਾ ਦੇਖੋ ਲੰਗਰ ਹਾਲ। ਤੇ ਮੂਹਰੇ ਵੀ ਹੈਗਾ, ਜੇ ਕਿਤੇ ਟੈਂਟ ਲਾਣਾ ਹੈ ਮੀਂਹ ਕਣੀ ਚ ਉਰੇ ਮੂਹਰੇ ਵੀ। ਤੇ ਮੀਂਹ ਕਣੀ ਕਰਕੇ ਦੇਖੋ ਮੂਹਰੇ ਬਾਹਰ ਤੇ। ਤੇ ਇਹ ਹੈ ਜੀ ਪੂਰਾ ਐਨ ਖੁੱਲਮ ਡੁੱਲਾ ਹੀ ਐਨ, ਜਣੋ ਕਹਿ ਸਕਦੇ ਵੀ ਇੱਕ ਕੁੜੀ ਜਾਂ ਮੁੰਡੇ ਦਾ ਚਾਰ ਸੌ ਬੰਦੇ ਦਾ ਅਰੇਂਜਮੈਂਟ ਹੈ ਮੀਂਹ ਕਣੀਆਂ 'ਚ, ਤਾਂ ਸਾਰੇ ਪਿੰਡ ਦਾ ਸਾਰਾ ਪਰ ਸਾਰਾ ਪਿੰਡ ਉਰੀ ਕਰਦਾ ਪ੍ਰੋਗਰਾਮ। ਤੋਂ ਬਾਅਦ ਤੇ ਚਲੋ ਠੀਕ ਹੈ ਜੀ, ਅੱਜ ਇੰਨਾ ਕੁ ਬਲੌਗ, ਬਾਕੀ ਮਿਲੂੰਗਾ ਜੀ ਤੁਹਾਨੂੰ ਸ਼ਾਮ ਨੂੰ।
ਲੈ ਤੇਰੇ ਪਕੌੜੇ ਖਾ ਲੈਣੇ।
ਖਾ ਲਓ, ਖਾ ਲਓ, ਖਾਓ ਖਾਓ।
ਥੋੜੇ ਵਿੱਚ ਲੜਨ ਸੋਹਾ ਨਾਨਕ।